ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਈ ਭਾਗੋ ਇੰਟਰਨੈਸ਼ਨਲ ਪਬਲਿਕ ਸਕੂਲ ਉਸਮਾ ਵੱਲੋਂ ਸਫਰੇ ਸ਼ਹਾਦਤ ਨੂੰ ਮਨਾਉਂਦਿਆਂ ਹੋਇਆਂ ਸ਼ਹੀਦੀ ਪੰਦਰਵਾੜੇ ਨੂੰ ਸਮਰਪਿਤ ਧਾਰਮਿਕ ਮੁਕਾਬਲਿਆਂ ਵਿੱਚੋਂ ਅਸੀਂ ਸਰਦਾਰ ਹਰੀ ਸਿੰਘ ਨਲਵਾ ਹਾਊਸ ਵੱਲੋਂ 8ਵੀਂ ਜਮਾਤ ਦੇ ਵਿਦਿਆਰਥੀ ਵਾਰਤਾਲਾਪ ਪੇਸ਼ ਕਰਨ ਜਾ ਰਹੇ ਹਾਂ। ਆਓ ਬੜੇ ਪਿਆਰ ਨਾਲ ਸਰਵਣ ਕਰੀਏ ਜੀ।
ਨੀ ਭੈਣ ਸੱਜੀ, ਇੱਕ ਗੱਲ ਤਾਂ ਦੱਸੀ ਮਾੜੀ ਜੀ, ਆ ਭਲਾ ਧਰਤੀ ਤੇ ਇੰਨਾ ਪਾਪ ਕਿਉਂ ਵੱਧ ਗਿਆ? ਜਿੰਨੂੰ ਵੇਖੋ, ਜਿੱਧਰ ਵੇਖੋ, ਕੋਈ ਚੰਗਾ ਦਿੰਦਾ ਹੀ ਨਹੀਂ, ਹਰ ਪਾਸੇ ਮਾੜਾ ਹੀ ਮਾੜਾ, ਮਾੜਾ ਹੀ ਮਾੜਾ। ਜੇ ਮੈਂ ਕਿਤੇ ਟੀਵੀ ਲਾ ਲਾਂ, ਉੱਤੇ ਸਾਰਾ ਦਿਨ ਮਰਨ ਮਰਾਉਣ ਦੀਆਂ ਗੱਲਾਂ। ਜੇ ਮੈਂ ਕਿਤੇ ਰੇਡੀਓ ਲਾ ਲਾਂ, ਉੱਤੇ ਸਾਰਾ ਦਿਨ ਮਰਨ ਮਰਾਉਣ ਦੀਆਂ ਗੱਲਾਂ। ਜੇ ਮੈਂ ਕਿਤੇ ਆ ਵੱਡੀ ਖੰਡ ਟਿੱਕੀ ਜਿਹੀ ਹੱਥ 'ਚ ਫੜ ਲੈਂਦੀ, ਕੀ ਉਹਨੂੰ ਕਹਿੰਦੇ, ਮਗਲੈਲ, ਉੱਤੇ ਸਾਰਾ ਦਿਨ ਮਰਨ ਮਰਾਉਣ ਦੀਆਂ ਗੱਲਾਂ। ਖੌਰੇ ਦੁਨੀਆ ਕਿੱਥੇ ਗਰਕ ਹੋ ਗਈ। ਭੈਣ ਸੱਜੀ, ਮੈਂ ਤਾਂ ਬੜੀ ਪਰੇਸ਼ਾਨ, ਤੂੰ ਹੀ ਦੱਸ ਇਸ ਦਾ ਕੋਈ ਹੱਲ।
ਨੀ ਭੈਣ ਕੁਚੱਜੀਏ, ਇਹ ਕਿੱਦਾਂ ਦੀਆਂ ਗੱਲਾਂ ਸੋਚੀ ਜਾਂਦੀ ਆਂ ਤੇ ਪਰੇਸ਼ਾਨ ਹੋਈ ਜਾਂਦੀ ਆਂ? ਇੱਕ ਗੱਲ ਦੱਸ ਕਿ ਤੈਨੂੰ ਮੈਂ ਵੀ ਪਾਪਣ ਲੱਗਦੀ ਆ, ਜਾਂ ਤੂੰ ਆਪਣੇ ਆਪ ਨੂੰ ਪੁੱਛ ਕਿ ਤੂੰ ਵੀ ਪਾਪੀ ਐ? ਤੇ ਰਹੀ ਪਾਪ ਤੇ ਪੁੰਨ ਦੀ ਗੱਲ, ਇਹ ਕੁਚੱਜੀਏ ਉਦੋਂ ਸਮਝ ਪੈਂਦੀ ਆ ਜਦੋਂ ਬੰਦਾ ਗੁਰੂ ਘਰ ਜਾਵੇ, ਤੇ ਮੈਨੂੰ ਤੇ ਨੀ ਲੱਗਦਾ ਤੂੰ ਕਦੇ ਗੁਰੂ ਘਰ ਗਈ ਹੋਵੇਂ।
ਲੈ ਜਾਈਦਾ ਆ ਗੁਰੂ ਘਰ, ਕੀ ਆ ਉਹਨੂੰ ਕਹਿੰਦੇ ਨਹੀਂ ਲੰਘਿਆ ਬਾਬੇ ਦਾ ਜਨਮ ਦਿਨ, ਤੇ ਹੋਰ ਸਾਰਾ ਟੱਬਰ ਲੈ ਕੇ ਖੀਰ ਚੜਾ ਕੇ ਆਈ ਆ ਬਾਬੇ ਦੇ ਘਰ।
ਤੇ ਖੀਰ ਤੇ ਚੜਾ ਆਈ ਆ ਕੁਚੱਜੀਏ, ਇਹ ਦੱਸ ਬਾਬੇ ਨਾਨਕ ਦੇ ਜਨਮ ਦਿਨ ਤੇ ਕੁਝ ਸਿੱਖਿਆ ਈ?
ਤੇ ਸਿੱਖਣਾ ਕੀ ਸੀ, ਆ ਖੀਰ ਮੈਨੂੰ ਘਰ ਬਣਾਉਣੀ ਆਉਂਦੀ ਆ ਤੇ ਘਰੋਂ ਬਣਾ ਕੇ ਲੈ ਕੇ ਗਈ ਆ, ਤੇ ਰੋਟੀਆਂ ਮੈਨੂੰ ਘਰ ਪਕਾਉਣੀਆਂ ਆਉਂਦੀਆਂ ਨੇ, ਤੇ ਗੁਰੂ ਘਰ ਵੀ ਇਹੋ ਕੁਝ ਸਿੱਖੀਦਾ ਆ।
ਬਸ ਠੀਕ ਆ, ਤਾਈਓ ਤੈਨੂੰ ਕੁਚੱਜੀ ਆਂਦੇ ਈ, ਮੈਨੂੰ ਸਮਝਣ ਪਈ ਆ।
ਚੱਲ ਅੱਗੇ ਦੱਸ ਫਿਰ ਭੈਣ ਸੱਜੀ, ਜੇ ਤੂੰ ਸੁਚੱਜੀ ਬਣੀ ਆ ਤੇ ਕੋਈ ਚੰਗੀ ਗੱਲ ਦੱਸ ਦੇ।
ਮਹਾਰਾਜ ਕਹਿੰਦੇ ਕੁਚੱਜੀਏ, ਗੁਰਦੁਆਰੇ ਹੋਏ ਸੋਝੀ ਪਾਈ ਸੀ।
ਸੱਜੀ, ਗੁਰਦੁਆਰੇ ਵਿੱਚ ਸੋਝੀ ਮਿਲਦੀ ਆ ਤੇ ਗੁਰਦੁਆਰੇ ਵਿੱਚ ਕਿਵੇਂ ਸੋਝੀ ਮਿਲਦੀ ਆ?
ਦੇਖ, ਸਵੇਰੇ ਸ਼ਾਮ ਗੁਰਦੁਆਰੇ ਜਾਈਦਾ, ਨਿਤਨੇਮ ਹੁੰਦਾ, ਬਾਣੀ ਕੰਨਾਂ 'ਚ ਪੈਂਦੀ, ਜਿਹੜਾ ਨਹੀਂ ਪੜ੍ਹ ਸਕਦਾ ਉਹ ਸੁਣ ਲੈਂਦਾ, ਤੇ ਜਿਹੜਾ ਸੁਣਾ ਸਕਦਾ ਏ ਉਹ ਸੁਣਾਉਂਦਾ ਏ, ਤੇ ਦੂਜੇ ਸੁਣਦੇ ਨੇ। ਸੁਣਨ ਵਾਲੇ ਪੁਨੀਤ ਹੁੰਦੇ ਨੇ। ਤਿੰਨ ਵਾਰ ਪੜ੍ਹਿਆ ਹੋਇਆ ਪੁਨੀਤ ਹੁੰਦਾ ਏ। ਪੜ੍ਹਨ ਵਾਲੇ ਤਾਂ ਪਵਿੱਤਰ ਹੀ ਹੁੰਦੇ ਨੇ, ਸੁਣਨ ਵਾਲਾ ਸਿੱਧਾ ਪੁਨੀਤ ਹੁੰਦਾ ਏ। ਤੇ ਸੁਣਨਾ ਵੀ ਕੀ ਹੈ? ਨਾਨਕ ਕੇ ਘਰ ਕੇਵਲ ਨਾਮ, ਜਿੱਥੇ ਨਾਮ ਦੀ ਗੱਲ ਹੋਵੇ, ਇਤਿਹਾਸ ਸੁਣਾਇਆ ਜਾਂਦਾ ਹੋਵੇ, ਗੁਰਬਾਣੀ ਸੁਣਾਈ ਜਾਂਦੀ ਹੋਵੇ। ਦੇਖ ਭਾਈ ਤੜਕੇ ਸਪੀਕਰ 'ਚ ਬੋਲਦਾ, ਸ਼ਾਮਾਂ ਨੂੰ ਬੋਲਦਾ, ਸਾਰਾ ਪਿੰਡ ਨਾਲ ਹੀ ਆਖਦਾ ਵਾਹਿਗੁਰੂ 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 ਕਰਦਾ ਨਾ। ਤੇ ਜਿਹੜਾ ਮਹਾਰਾਜ ਦੀ ਹਜ਼ੂਰੀ 'ਚ ਜਾ ਕੇ ਸੇਵਾ ਤੇ ਸਿਮਰਨ ਕਰਦਾ ਹੈ ਨਾ, ਉਹਨੂੰ ਬੜਾ ਕੁਝ ਮਿਲਦਾ ਹੈ। ਦੇਖ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਸੇਵਾ ਤੇ ਸਿਮਰਨ ਕਰਕੇ ਗੁਰਗੱਦੀ ਲੈ ਲਈ, ਤੇ ਬਾਬਾ ਅਮਰਦਾਸ ਜੀ ਸੇਵਾ ਕਰਕੇ ਗੁਰੂ ਅਮਰਦਾਸ ਜੀ ਬਣ ਗਏ, ਤੇ ਭਾਈ ਜੇਠਾ ਜੀ ਗੁਰੂ ਰਾਮਦਾਸ ਸਾਹਿਬ ਜੀ ਬਣ ਗਏ। ਤੂੰ ਕਹਿੰਦੀ ਹੈ ਗੁਰਦੁਆਰੇ ਸੋਝੀ ਕਿਵੇਂ ਮਿਲਦੀ ਆ? ਕਦੀ ਗੁਰੂ ਘਰ ਗਈ ਹੋਵੇਂ ਤੇ ਤੈਨੂੰ ਆਪਣਾ ਇਤਿਹਾਸ ਪਤਾ ਹੋਵੇ ਨਾ।
ਆਹੋ ਸੱਚ, ਇਤਿਹਾਸ ਦੀ ਗੱਲ ਦੱਸੀ ਮਾੜੀ ਜੀ। ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ। ਲੈ, ਐਡਾ ਵੱਡਾ ਦੁੱਖ ਦਿੱਤਾ, ਮਰ ਜਾਣ ਕਿਤੇ ਉਹ ਪਾਪੀ, ਨਿੱਕੇ ਨਿੱਕੇ ਬਾਲਾਂ ਤੇ ਤਰਸ ਨਾ ਆਇਆ। ਭੈਣ ਸੱਜੀ, ਮੈਨੂੰ ਤਾਂ ਇਤਿਹਾਸ ਕੁਝ ਨਹੀਂ ਪਤਾ, ਚੱਲ ਤੈਨੂੰ ਵਾਹਵਾ ਪਤਾ, ਕੁਝ ਦੱਸੀ ਫਿਰ।
ਇੱਥੇ ਮਾਤ ਪੈਂਦੀ ਐ ਕੁਚੱਜੀਏ, ਇੱਥੇ ਮਾਤ ਖਾਂਦੇ ਆ ਵੀ ਜੇ ਤੈਨੂੰ ਆਪਣਾ ਇਤਿਹਾਸ ਪਤਾ ਹੁੰਦਾ, ਤੂੰ ਆਪਣੇ ਪੋਤਰਿਆਂ ਨੂੰ ਪੋਤਰੀਆਂ ਨੂੰ ਦੱਸਦੀ।
ਆਹੋ, ਕੱਲ ਕੁੜੀ ਪਤਾ ਨਹੀਂ ਸਕੂਲੋਂ ਕੀ ਸਿੱਖ ਕੇ ਆ ਗਈ, ਮੈਨੂੰ ਆ ਕੇ ਆਂਦੀ, ਭੱਜੀ ਭੱਜੀ ਆਈ, ਮੈਨੂੰ ਆ ਕੇ ਆਂਦੀ, ਬੀਬੀ ਤੈਨੂੰ ਪਤਾ ਸਾਹਿਬਜ਼ਾਦਿਆਂ ਨੂੰ ਕੱਲਾ ਨੀਹਾਂ 'ਚ ਨਹੀਂ ਚਿਣ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੀ ਸਾਹ ਰਗ ਵੀ ਕੱਟਤੀ ਸੀ। ਮੈਂ ਕਿਹਾ ਮੈਨੂੰ ਬਹੁਤਾ ਤਾਂ ਨਹੀਂ ਪਤਾ, ਥੋੜੇ ਕੁ ਦਿਨ ਪਹਿਲਾਂ ਪਤਾ ਲੱਗਾ ਉਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕੀਤਾ ਗਿਆ ਸੀ।
ਵੇਖਿਆ ਕੁਚੱਜੀਏ, ਇਹੋ ਗੱਲਾਂ ਸਾਡੀ ਕੌਮ ਨੂੰ ਲੈ ਕੇ ਬਹਿ ਗਈਆਂ। ਅਨਪੜ੍ਹਤਾ ਸਾਡੇ ਪੰਜਾਬ 'ਚ ਇੱਕ ਰੋਗ ਆ। ਅਸੀਂ ਆਪਣਾ ਇਤਿਹਾਸ ਕਦੇ ਪੜ੍ਹਿਆ ਤੇ ਸਮਝਿਆ ਹੀ ਨਹੀਂ। ਮਹਾਰਾਜ ਕਹਿੰਦੇ ਪੜ੍ਹਨਾ ਲਿਖਣਾ ਸੰਸਾਰ ਦੀ ਕਾਰ ਆ, ਪਰ ਪੜ੍ਹਨਾ ਵੀ ਕੀ ਆ? ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਪਰ ਕੱਲਾ ਪੜ੍ਹਨਾ ਲਿਖਣਾ ਹੀ ਨਹੀਂ, ਧਰਮ ਪੜ੍ਹਨਾ ਵੀ ਬਹੁਤ ਜ਼ਰੂਰੀ ਆ। ਧਰਮ ਤੋਂ ਟੁੱਟ ਗਏ ਆ ਤਾਈਓ ਚਾਰੇ ਪਾਸੇ ਪਾਪ ਹੀ ਪਾਪ, ਹਨੇਰਾ ਹੀ ਹਨੇਰਾ, ਪਾਪਾਂ ਵਾਲੀ ਅੱਗ ਹੀ ਅੱਗ ਆ।
ਅੱਛਾ ਭੈਣ ਜੀ, ਫਿਰ ਇਹ ਤੂੰ ਹੀ ਦੱਸ, ਇਹ ਅੱਗ ਸ਼ਾਂਤ ਕਿਵੇਂ ਹੋਵੇਗੀ?
ਲੈ ਭੈਣ ਕੁਚੱਜੀਏ, ਅੱਜ ਮੈਂ ਤੈਨੂੰ ਚੰਗੇ ਤਰੀਕੇ ਨਾਲ ਸਮਝਾ ਦਿੰਨੀ ਆ ਕਿ ਅੱਗ ਕਿਵੇਂ ਸ਼ਾਂਤ ਹੋਏਗੀ। ਇਹ ਦੱਸ, ਗੁਰੂ ਨਾਨਕ ਸਾਹਿਬ ਮਹਾਰਾਜ ਕਿੱਥੇ ਕਿੱਥੇ ਨਹੀਂ ਗਏ? ਸਾਰੀਆਂ ਜਗ੍ਹਾ ਗਏ ਨਾ?
ਨਹੀਂ ਆਹੋ ਭੈਣ ਜੀ, ਕੀ ਉਹਨਾਂ ਨੂੰ ਕਹਿੰਦੇ ਨੇ, ਕੀ ਬਾਬੇ ਨੇ ਕੀਤੀਆਂ ਯਾਤਰਾਵਾਂ।
ਆਹੋ ਭੈਣ ਕੁਚੱਜੀਏ, ਉਹਨਾਂ ਯਾਤਰਾਵਾਂ ਨੂੰ ਕਹਿੰਦੇ ਆ ਉਦਾਸੀਆਂ।
ਅੱਛਾ ਭੈਣ ਜੀ, ਫਿਰ ਅੱਗੇ ਦੱਸ।
ਦੇਖ, ਗੁਰੂ ਨਾਨਕ ਸਾਹਿਬ ਮਹਾਰਾਜ ਕੌਡੇ ਰਾਖਸ਼ ਦੇ ਘਰ ਗਏ, ਕੀ ਉਹ ਪਾਪੀ ਨਹੀਂ? ਤੇ ਜਦੋਂ ਕੌਡਾ ਰਾਖਸ਼ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਪੈ ਗਿਆ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਆ। ਤੇ ਜਦੋਂ ਕੌਡੇ ਰਾਖਸ਼ ਦੇ ਘਰ ਬਾਣੀ ਗਾਈ, ਕੌਡਾ ਰਾਖਸ਼ ਤੇ ਬਣ ਗਿਆ ਭਗਤ। ਤੇ ਆ ਜਿਹੜਾ ਸੱਜਣ ਠੱਗ ਸੀ, ਸੁਣਿਆ ਹੀ?
ਆਹੋ ਸੁਣਿਆ ਤਾਂ ਹੈਗਾ ਹੈ, ਬੱਚੇ ਸਕੂਲੋਂ ਸਿੱਖ ਕੇ ਆਉਂਦੇ ਨੇ ਆ ਧਰਮ ਧੁਰਮ ਦੀਆਂ ਗੱਲਾਂ ਤੇ ਮੈਨੂੰ ਆ ਕੇ ਦੱਸਦੇ ਨੇ, ਫਿਰ ਮੈਂ ਵੀ ਬੜੇ ਕੰਨ ਲਾ ਕੇ ਸੁਣ ਲੈਂਦੀ ਆ।
ਬੱਚੇ ਦੱਸਦੇ ਨੇ? ਵਾਹ ਨੀ ਕੁਚੱਜੀਏ, ਦੱਸਣਾ ਤੇ ਤੈਨੂੰ ਚਾਹੀਦਾ ਸੀ। ਚੱਲ ਇੰਨੀ ਭਲੀ ਆ, ਸ਼ੁਕਰ ਆ ਕਿਤੇ ਸਕੂਲਾਂ 'ਚ ਵੀ ਇਹੋ ਜਿਹੀਆਂ ਗੱਲਾਂ ਸਿਖਾਈਆਂ ਜਾਂਦੀਆਂ, ਨਹੀਂ ਤਾਂ ਮਾਂ ਪਿਓ ਤੇ ਸਿਖਾਉਂਦੇ ਨਹੀਂ, ਨਾ ਹੀ ਉਹਨਾਂ ਕੋਲ ਟਾਈਮ ਆ। ਸ਼ੁਕਰ ਆ ਉਹਨਾਂ ਸਕੂਲਾਂ ਦਾ ਜਿੱਥੇ ਇਹੋ ਜਿਹੀਆਂ ਗੱਲਾਂ ਸਿਖਾਈਆਂ ਤੇ ਪੜ੍ਹਾਈਆਂ ਜਾਂਦੀਆਂ ਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਸੱਜਣ ਵਰਗੇ ਠੱਗ ਨੂੰ ਭਾਈ ਸੱਜਣ ਬਣਾ ਦਿੱਤਾ। ਤੇ ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਦੇ ਕਿਸੇ ਦੇ ਤੀਰ ਨਹੀਂ ਮਾਰਿਆ, ਸ਼ਬਦਾਂ ਦਾ ਬਾਣ ਮਾਰਿਆ। ਤੇ ਜਦੋਂ ਸ਼ਬਦ ਸਾਡੇ ਅੰਦਰ ਚਲਾ ਗਿਆ ਨਾ, ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਤਪਤ ਮਾਏ ਠਾਂਡ ਵਰਤਾਈ, ਅਨੰਦ ਭਇਆ ਦੁਖ ਨਾਠੇ ਪਾਈ। ਤੇ ਕੁਚੱਜੀਏ, ਹੁਣ ਤੂੰ ਵੀ ਕੁਚੱਜਪੁਣਾ ਛੱਡ ਕੇ ਤੇ ਸੁਚੱਜੀ ਹੋ ਜਾ। ਮਹਾਰਾਜ ਮੈਨੂੰ ਵੀ ਗੁਣ ਦੇਵੇ, ਮੈਨੂੰ ਵੀ ਗੁਣਵੰਤੀ ਬਣਾਵੇ। ਤੇ ਜਦੋਂ ਆਪਾਂ ਸਾਰੇ ਗੁਣਾਂ ਵਾਲੇ ਹੋ ਗਏ ਨਾ, ਆਪਾਂ ਨੂੰ ਔਗੁਣ ਨਜ਼ਰ ਨਹੀਂ ਆਉਣਾ। ਆਪਾਂ ਨੂੰ ਚਾਰੇ ਪਾਸੇ ਜਿਹੜਾ ਰਾਮ ਰਮਿਆ ਹੋਇਆ ਅਕਾਲ ਪੁਰਖ ਹੈ ਨਾ, ਇਹ ਦਿਸਣਾ ਸ਼ੁਰੂ ਹੋ ਜਾਣਾ ਹੈ। ਮੈਂ ਸੁਣਿਆ ਇੱਕ ਵਾਰ ਭਗਤ ਨਾਮਦੇਵ ਦੇ ਕੋਲ ਰੱਬ ਆ ਗਿਆ ਕੁੱਤਾ ਬਣ ਕੇ, ਤੇ ਭਗਤ ਦੀ ਰੋਟੀ ਚੁੱਕ ਕੇ ਲੈ ਗਿਆ ਤਵੇ ਤੋਂ। ਤੇ ਭਗਤ ਮਗਰ ਕੌਲੀ ਚੁੱਕ ਕੇ ਭੱਜਾ ਜਾਵੇ, ਕਹਿੰਦਾ, ਮਹਾਰਾਜ ਰੁੱਖੀ ਨਾ ਖਾਇਓ। ਭਗਤਾਂ ਨੇ ਰੱਬ ਦੇਖਿਆ ਸਾਰੀਆਂ ਥਾਵਾਂ ਤੇ। ਤੇ ਇੱਕ ਗੱਲ ਸੁਣ ਲੈ ਮੇਰੀ ਧਿਆਨ ਨਾਲ, ਭਾਵੇਂ ਆਪਣੇ ਪੋਤਰਿਆਂ ਤੋਂ ਸਿੱਖ ਤੇ ਭਾਵੇਂ ਪੋਤਰੀਆਂ ਤੋਂ, ਇਹਨਾਂ ਦਿਨਾਂ 'ਚ ਗੁਰੂ ਘਰ ਜਾਣਾ ਨਾ ਭੁੱਲੀਂ। ਆਪਣੇ ਪਿੰਡੋਂ ਵੀ ਚੱਲੀ ਊ ਬੱਸ। ਚੱਲ ਫਿਰ ਐਂ ਕਰ, ਆਪਾਂ ਚੱਲੀਏ ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ ਦੇਖਣ।
ਨੀ ਭੈਣ ਸੱਜੀ, ਮੈਂ ਤਾਂ ਪਹਿਲਾਂ ਹੀ ਤਿਆਰ ਆ, ਬੱਚਿਆਂ ਦੇ ਸਕੂਲੋਂ ਜਾਣਾ ਮਾਸਟਰਾਂ ਲੈ ਕੇ। ਕਹਿੰਦੇ ਜਿੰਨਾ ਜਿੰਨਾ ਨੇ ਜਾਣਾ ਨਾਂ ਲਿਖਾਓ, ਮੈਂ ਤਾਂ ਨਾਂ ਵੀ ਲਿਖਾਈ ਆਪਣਾ ਭੱਜ ਕੇ।
ਸ਼ੁਕਰ ਆ, ਹੁਣ ਫਿਰ ਤੇਰਾ ਨਾਂ ਕੁਚੱਜੀ ਨਹੀਂ ਹੋਣਾ, ਹੁਣ ਫਿਰ ਆਪਾਂ ਕੀ ਰੱਖੀਏ?
ਲੈ ਹੁਣ ਮੇਰਾ ਨਾਂ ਵੀ ਤੇਰੇ ਵਾਲਾ ਪੈ ਗਿਆ, ਮੈਨੂੰ ਪਤਾ ਲੱਗ ਗਿਆ ਪਾਪ ਉਹ ਲੋਕ ਕਰਦੇ ਨੇ ਜਿਹੜੇ ਧਰਮ ਤੋਂ ਦੂਰ ਬੈਠੇ ਨੇ।
ਸੋ ਗੁਰੂ ਪਿਆਰਿਓ, ਇਹ ਸੀ ਸਾਡੀ ਵਾਰਤਾਲਾਪ। ਮਹਾਰਾਜ ਕਿਰਪਾ ਕਰਕੇ ਸਾਡੇ ਅੰਦਰ ਨਾਮ ਦੀ ਦਾਤ ਪਾ ਦੇਣ। ਸਾਕਾ ਸਰਹੰਦ ਤੇ ਜੰਗ ਚਮਕੌਰ ਦੇ ਸਮੁੱਚੇ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।